ਪਹਿਲਾਂ ਗੱਲ ਕਲੀਅਰ ਵੀ ਕੀਤੀ ਸੀਗੀ ਵੀ ਇਹਨਾਂ ਨੇ ਐਡਵਾਂਸ ਦੇ ਵਿੱਚ ਪੈਸੇ ਤਾਂ ਨਹੀਂ ਲਿੱਤੇ?
ਹਾਂਜੀ, ਕਲੀਅਰ ਕੀਤੀ ਸੀ। ਇਹਨਾਂ ਨੇ ਐਡਵਾਂਸ 'ਚ ਪੈਸੇ ਨਹੀਂ ਲੈਤੇ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਤੇ ਸੀਗੇ।
ਤੇ ਆਪਾਂ ਕਿਹੜੀ ਕੰਟਰੀ ਦਾ ਵੀਜ਼ਾ ਲਗਵਾਉਣ ਲਈ ਅਪਲਾਈ?
ਆਸਟ੍ਰੇਲੀਆ ਦਾ।
ਰਿਸ਼ਤੇਦਾਰ ਗਏ ਸੀ ਪਹਿਲਾਂ।
ਹਾਂ।
ਉਹਨਾਂ ਦੇ ਜ਼ਰੀਏ ਆਏ ਆਪਾਂ ਜੀ।
ਅੱਛਾ, ਰਿਸ਼ਤੇਦਾਰ ਗਏ ਹੋਏ ਸੀਗੇ, ਉਹਨਾਂ ਨੂੰ ਇਹ ਪੁੱਛ ਲਿਆ ਸੀਗਾ ਵੀ ਪੈਸੇ ਪੂਸੇ ਐਡਵਾਂਸ ਅਡਵੂੰਸ ਦਾ ਕੋਈ ਚੱਕਰ ਤੇ ਨਹੀਂ?
ਨਹੀਂ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਹੀ।
ਬਾਈ।
ਹਾਂ ਬਿਲਕੁਲ, ਉਹ ਆਪਣੇ ਕੋਲ ਕਲਾਇੰਟ ਬੈਠੇ ਨੇ ਜੀ।
ਹਾਂਜੀ।
ਤੇ ਆਪਾਂ ਜਿਹੜੀ ਪੇਮੈਂਟ ਆ ਉਹ ਆਫਟਰ ਵੀਜ਼ਾ ਹੀ ਆ ਆਪਣੀ, ਵੀਜ਼ੇ ਤੋਂ ਬਾਅਦ ਹੀ ਲੈਂਦੇ ਹਾਂ।
ਓਕੇ, ਤੇ ਹੁਣ ਮਿੱਤਰੋ, ਹੁਣ ਤੁਸੀਂ ਸ਼ੋਰ ਹੋਵੋਗੇ ਕਿ ਬਈ ਦੇਖੋ ਇਹ ਚੀਜ਼ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਅੱਜ ਕੱਲ੍ਹ, ਹਨਾ?
ਹਾਂਜੀ। ਹੂੰ।
ਕੁਛ ਕੁ ਜਗ੍ਹਾ ਤੇ ਐਡਵਾਂਸ ਲੈ ਲਏ ਤਾਂ ਉੱਥੇ 50-50 ਹੋ ਜਾਇਆ ਕਰੋ ਕਿ ਤੁਹਾਡੇ ਪੈਸੇ ਮਰ ਵੀ ਸਕਦੇ ਨੇ, ਬਚ ਵੀ ਸਕਦੇ ਨੇ।
ਹਾਂ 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 ਬਿਲਕੁਲ।
ਪਰ ਇੱਥੇ ਕੀ ਹੈ, ਤੁਸੀਂ 100% ਸ਼ੋਰ ਤਾਂ ਹੈਗੇ ਹੋ ਕਿ ਵੀ ਤੁਹਾਡਾ ਕੱਲ੍ਹ ਨੂੰ ਕੋਈ ਨੁਕਸਾਨ ਨਹੀਂ, ਵੀਜ਼ਾ ਆਊਗਾ ਤਾਂ
ਕੀ ਆਪਣੇ ਲਵੇ ਮੰਨ ਲੈ ਹੋਰ ਵੀ ਜਿਵੇਂ ਛੋਟੀਆਂ ਕੰਟਰੀਆਂ, ਗਲਫ ਦਾ ਆ ਗਿਆ, ਦੁਬਈ ਦੇ ਵਿੱਚ, ਸਾਊਦੀ ਅਰਬ ਡਰਾਈਵਰ ਜਾਂ ਕੋਈ ਲੇਬਰ, ਪਲੰਬਰ ਜੋ ਵੀ ਜਾਣਾ ਚਾਹੁੰਦੇ ਨੇ।
ਹਾਂਜੀ ਹਾਂਜੀ, ਠੀਕ ਹੈ।
ਜਿਵੇਂ ਮਲੇਸ਼ੀਆ ਦਾ ਆਪਣੇ ਲਵੇ ਹੇਅਰ ਕਟਿੰਗ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈ, ਬਾਕੀ ਕਿਸੇ ਵੀ ਕੈਟਾਗਰੀ ਵਾਲੇ ਹੋਣ, ਮੰਨ ਲਾ ਆਪਾਂ ਉਹ ਵੀ 10 ਤੋਂ 15 ਦਿਨਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈਗੇ? ਅੱਜ ਆਪਾਂ ਨਾ ਥੋੜ੍ਹੀ ਜਿਹੀ ਇਮੀਗ੍ਰੇਸ਼ਨ ਦੇ ਰਿਲੇਟਡ ਗੱਲਬਾਤ ਕਰਾਂਗੇ। ਵੈਸੇ ਇਮੀਗ੍ਰੇਸ਼ਨ ਆਫਿਸ ਬਹੁਤ ਸਾਰੇ ਨੇ, ਆਪਣਾ ਇੱਕ ਇਮੀਗ੍ਰੇਸ਼ਨ ਹੈ ਦੜਬੇ ਸ਼ਹਿਰ ਦੇ ਵਿੱਚ। ਤੇ ਦੇਖੋ, ਭਾਵੇਂ ਤੁਸੀਂ ਫਾਈਲ ਕਿਤੇ ਵੀ ਲਵਾਉਣ ਜਾਓਗੇ, ਮੈਂ ਤੁਹਾਨੂੰ ਸ਼ੁਰੂ 'ਚ ਗੱਲ ਕਹਿ ਦਿੰਦਾ ਵੀ ਉੱਥੇ ਲਵਾਉਣ ਦਾ ਫਾਇਦਾ ਹੁੰਦਾ ਜਿੱਥੇ ਆਪਾਂ ਨੂੰ ਸਾਰੀ ਚੀਜ਼ਾਂ ਕਲੀਅਰ ਹੋਣ। ਸਭ ਤੋਂ ਜਿਹੜੀ ਮੇਨ ਚੀਜ਼ ਹੈ, ਜਿੱਥੇ ਐਡਵਾਂਸ ਦੇ ਵਿੱਚ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਊਗਾ, ਉੱਥੇ ਗੱਲਬਾਤ ਕਰਨ ਦਾ ਹੀ ਫਾਇਦਾ ਹੁੰਦਾ। ਸੇਮ ਇੱਥੇ ਹੀ ਸਭ ਤੋਂ ਮੇਨ ਚੀਜ਼ ਇਹ ਹੈ, ਐਡਵਾਂਸ ਦੇ ਵਿੱਚ ਇਹ 1 ਰੁਪਿਆ ਵੀ ਲੈਂਦੇ। ਪੇਮੈਂਟ ਕਦੋਂ ਰਹੂਗੀ? ਜਦੋਂ ਤੁਹਾਡਾ ਵੀਜ਼ਾ ਆ ਗਿਆ। ਇਹਨਾਂ ਕੋਲ 4 ਤੋਂ 5 ਕੰਟਰੀਆਂ ਦੇ ਪ੍ਰੋਡਕਟ ਹੈਗੇ ਨੇ। ਆਪਾਂ ਵਨ ਬਾਏ ਵਨ ਇਕੱਲੀ ਇਕੱਲੀ ਗੱਲਬਾਤ ਕਰਾਂਗੇ। ਜੇ ਤੁਸੀਂ ਇੱਥੇ ਪਹੁੰਚਣਾ, ਇਹਦਾ ਨਾਮ ਤੇ ਇਹਦਾ ਐਡਰੈਸ ਜ਼ਰੂਰ ਚੈੱਕ ਕਰ ਲਓ ਜਿੰਨੇ ਭਰਾ ਦੇਖ ਰਹੇ ਨੇ। ਬਾਕੀ ਵੀਡੀਓ ਨੂੰ ਸੇਵ ਵੀ ਕਰ ਲਓ ਤੇ ਸ਼ੇਅਰ ਵੀ ਕਰ ਦਿਓ। ਨਾਮ ਦੇਖੋ ਜਿਹਦਾ ਹੈਗਾ BBSG immigration, ਠੀਕ ਹੈ। ਤੇ ਇਹ ਪੈਂਦਾ ਆਪਣਾ ਦੜਬੇ ਦੇ ਵਿੱਚ ਅਨਾਜ ਮੰਡੀ। ਅਨਾਜ ਮੰਡੀ ਚੈੱਕ ਕਰਾਂ ਇੱਕ ਵਾਰੀ। ਅਨਾਜ ਮੰਡੀ ਜੇ ਤੁਸੀਂ ਐਂਟਰ ਕਰੋਗੇ ਨਾ, ਤਾਂ ਤੁਹਾਨੂੰ ਆਹ ਬੋਰਡ ਦਿਖ ਜੂਗਾ, ਕਿਉਂਕਿ ਦੋ ਰੋਡਾਂ ਚੱਲਦੀਆਂ ਨੇ, ਇੱਕ ਤਾਂ ਪਰਲੇ ਪਾਸੇ, ਇੱਕ ਆਹ ਮੇਨ ਰੋਡ ਹੈਗੀ। ਜਦੋਂ ਤੁਸੀਂ ਆ ਗਏ ਤਾਂ ਬੋਰਡ ਦੀ ਨਿਸ਼ਾਨੀ ਚੈੱਕ ਕਰ ਲਓ, ਬਸ ਤੁਹਾਨੂੰ ਦਿਖ ਜੂਗਾ। ਹੁਣ ਆਪਾਂ ਅੰਦਰ ਚੱਲਦੇ ਹਾਂ, ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕਿਹੜੀ ਕਿਹੜੀ ਕੰਟਰੀ ਦਾ ਕੰਮ ਕਰਦੇ ਹੈਗੇ ਤੇ ਕੀ ਗੱਲਬਾਤ ਹੈਗੀ ਗੀ, ਜਿਹੜੀ ਪੇਮੈਂਟ ਰਹੂਗੀ ਉਹ ਮਤਲਬ ਆਫਟਰ ਵੀਜ਼ਾ ਹੈਗੀ ਵੀ ਹੈ ਜਾਂ ਵੈਸੀ ਗੱਲਾਂ ਨੇ, ਹਨਾ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਕੱਲੀ ਕੱਲੀ ਗੱਲ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਚੱਲਦੇ ਹਾਂ ਜੀ, ਆਜੋ ਸਾਰੇ ਜਣੇ ਆਪਣਾ ਭਰਾ ਨਾਲ ਮਿਲਦੇ ਹਾਂ। ਤੇ ਪਹਿਲਾਂ ਤਾਂ ਵੀਰੇ ਮਾਈਕ ਲਗਾ ਲਓ ਇੱਕ ਵਾਰੀ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ ਹਾਂਜੀ, ਕੀ ਹਾਲ ਹੈ ਤੁਹਾਡਾ?
ਤੇ ਆਪਣਾ ਭਰਾ ਵੇ ਦੜਬੇ ਦੇ ਵਿੱਚ ਕੰਮ ਆਪਣਾ, ਹਨਾ ਵੀਰੇ?
ਹਾਂਜੀ ਹਾਂਜੀ।
ਤੇ ਜਿੰਨੇ ਭਰਾ ਦੇਖ ਰਹੇ, ਸਭ ਤੋਂ ਪਹਿਲਾਂ ਆਪਣਾ ਜੋ ਆਫਿਸ ਹੈ, ਆਪਣਾ ਇਮੀਗ੍ਰੇਸ਼ਨ ਆਫਿਸ, ਇਹਦਾ ਇੰਟਰੋਡਿਊਸ ਕਰ ਦਿਓ ਆਪਣੇ ਸਾਰੇ ਭਰਾਵਾਂ ਨੂੰ ਵੀ ਕੀ ਨਾਮ ਤਾਂ ਵੈਸੇ ਮੈਂ ਦੱਸਤਾ, ਐਡਰੈਸ ਵੀ ਦੱਸਤਾ ਵੀ ਕਿੱਥੇ ਜੇ ਪੈਂਦਾ ਹੈਗਾ।
ਹਾਂਜੀ। ਠੀਕ ਹੈ। ਠੀਕ ਠੀਕ ਹੈ। ਇਹ ਸਰ ਆਪਣਾ BBSG Dirba ਅਨਾਜ ਮੰਡੀ ਦੇ ਵਿੱਚ ਹੈ।
ਠੀਕ ਹੈ, ਅਨਾਜ ਮੰਡੀ ਦੇ ਵਿੱਚ।
ਠੀਕ ਹੈ, ਹਾਂ, ਅਨਾਜ ਮੰਡੀ ਦੇ ਵਿੱਚ ਆ ਕੇ ਆਪਾਂ ਨੂੰ ਜਿਹੜੇ ਵੀਰ ਨੇ ਕਿਸੇ ਨੇ ਜਾਣਾ ਉਹ ਮਿਲ ਸਕਦੇ ਨੇ।
ਹਾਂਜੀ, ਇੱਕ ਮੈਂ ਤੁਹਾਡੇ ਤੋਂ ਸੁਣਿਆ ਹੀ ਸੀਗਾ ਆਪਣਾ ਬਾਹਰ ਹਨਾ, ਤੇ ਮੈਂ ਗੱਲਬਾਤ ਕਰੀ, ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਜਿਹੜੀ ਆਪਣਾ ਉਰੇ ਪ੍ਰੋਡਕਟ ਅੱਜ ਆਪਾਂ ਦੱਸਾਂਗੇ, ਜਿੰਨੀ ਪੇਮੈਂਟ ਆ ਉਹ ਸਾਰੀ ਵੀਜ਼ੇ ਤੋਂ ਬਾਅਦ ਹੀ ਹੈ।
ਹਾਂਜੀ ਹਾਂਜੀ।
ਇਹ ਚੀਜ਼ ਦੀ ਸ਼ੋਰਟ ਜ਼ਰੂਰ ਕਰ ਦਿਓ।
ਵੀਜ਼ੇ, ਹਾਂ ਬਿਲਕੁਲ, ਉਹ ਆਪਣੇ ਕੋਲ ਕਲਾਇੰਟ ਬੈਠੇ ਨੇ ਜੀ, ਅਤੇ ਆਪਾਂ ਜਿਹੜੀ ਪੇਮੈਂਟ ਆ ਉਹ ਆਫਟਰ ਵੀਜ਼ੇ ਹੀ ਆ ਆਪਣੀ, ਵੀਜ਼ੇ ਤੋਂ ਬਾਅਦ ਹੀ ਲੈਂਦੇ ਹਾਂ।
ਹਾਂਜੀ, ਓਕੇ। ਤੇ ਹੁਣ ਮਿੱਤਰੋ, ਹੁਣ ਤੁਸੀਂ ਸ਼ੋਰ ਹੋਵੋਗੇ ਕਿ ਬਈ ਦੇਖੋ ਇਹ ਚੀਜ਼ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਅੱਜ ਕੱਲ੍ਹ ਹਨਾ, ਕੁਛ ਕੁ ਜਗ੍ਹਾ 'ਤੇ ਐਡਵਾਂਸ ਲੈ ਲਏ ਤਾਂ ਉੱਥੇ 50-50 ਹੋ ਜਾਇਆ ਕਰੋ ਕਿ ਤੁਹਾਡੇ ਪੈਸੇ ਮਰ ਵੀ ਸਕਦੇ ਨੇ, ਬਚ ਵੀ ਸਕਦੇ ਨੇ।
ਹਾਂਜੀ। ਹੂੰ। ਹਾਂ ਹਾਂ ਹਾਂ
ਪਰ ਇੱਥੇ ਕੀ ਹੈ, ਤੁਸੀਂ 100% ਸ਼ੋਰ ਤਾਂ ਹੈਗੇ ਹੋ ਕਿ ਵੀ ਤੁਹਾਡਾ ਕੱਲ੍ਹ ਨੂੰ ਕੋਈ ਨੁਕਸਾਨ ਨਹੀਂ, ਵੀਜ਼ਾ ਆਊਗਾ ਤਾਂ ਪੇਮੈਂਟ ਦੇਣੀ ਹੈ, ਕੋਈ ਦਿੱਕਤ ਕੋਈ ਨਾ, ਹਨਾ ਵੀਰੇ, ਸਿੱਧੀ ਜੀ ਗੱਲ ਹੈ।
ਹਾਂਜੀ ਹਾਂਜੀ, ਬਿਲਕੁਲ ਹਾਂਜੀ।
ਜੇ ਆਪਾਂ ਗੱਲ ਕਰੀਏ ਵੀਰੇ, ਆਪਣੇ ਕੋਲ ਪ੍ਰੋਡਕਟ ਕਿਹੜੇ ਕਿਹੜੇ ਨੇ, ਆਪਾਂ ਵਨ ਬਾਏ ਵਨ ਇੱਕ ਇੱਕ ਪ੍ਰੋਪਰ ਡਿਸਕਸ਼ਨ ਕਰਾਂਗੇ ਵੀ ਕਿਹੜੀ ਕਿਹੜੀ ਕੰਟਰੀ ਦਾ ਆਪਾਂ ਵੀਜ਼ਾ ਲਵਾ ਕੇ ਦੇ ਰਹੇ ਹਾਂਗੇ ਤੇ ਕੀ ਪ੍ਰੋਸੈਸ ਵਗੈਰਾ ਰਹੂਗਾ।
ਠੀਕ ਹੈ। ਹਾਂਜੀ ਹਾਂਜੀ।
ਦੱਸੋਗੇ ਇਕੱਲਾ ਇਕੱਲਾ ਕਿਹੜੇ ਕੀ ਸਿਸਟਮ ਆਪਣਾ?
ਆਪ ਹਾਂਜੀ, ਆਪਣੇ ਕੋਲ ਜੀ USA ਦਾ ਦੇਖ, USA ਦਾ ਆਪਾਂ 10 ਤੋਂ 15 ਦਿਨਾਂ ਦੇ ਵਿੱਚ ਕੰਮ ਹੋ ਜਾਂਦਾ ਬੰਦੇ ਦਾ, ਠੀਕ ਹੈ।
ਹਾਂਜੀ,
ਪੇਮੈਂਟ ਸਾਰੀ ਆਫਟਰ ਵੀਜ਼ਾ ਹੀ ਆ, ਉਹ ਤੁਸੀਂ ਦੱਸਤਾ। ਅਤੇ ਬਾਕੀ ਆਪਣੇ ਕੋਲ ਆਸਟ੍ਰੇਲੀਆ ਚੱਲ ਰਿਹਾ ਜੀ, ਆਸਟ੍ਰੇਲੀਆ ਦਾ 482 ਵੀਜ਼ਾ ਆਪਣੇ ਕੋਲ, ਉਹ ਵੀ ਮੰਨ ਲਾ ਜਲਦੀ ਹੋ ਜਾਂਦਾ ਕੰਮ ਬੰਦੇ ਦਾ।
ਓਕੇ। ਅੱਛਾ, ਆਸਟ੍ਰੇਲੀਆ ਦਾ 482, ਇਹ ਮਤਲਬ ਕੋਈ ਕੈਟਾਗਰੀ ਹੋਊਗੀ?
ਅਤੇ ਇਹ ਕੈਟਾਗਰੀ ਹੈ ਹਾਂਜੀ, 482 ਜਿਵੇਂ ਹੁਣ ਸਟੱਡੀ ਵੀਜ਼ੇ ਨਹੀਂ ਲੱਗ ਰਹੇ ਜਾਂ ਹੋਰ, 482 ਹਰ ਬੰਦੇ ਨੂੰ ਪਤਾ ਹੈ, ਜਿਹੜੇ ਬੱਚੇ ਜਾਣਾ ਚਾਹੁੰਦੇ ਨੇ, 482 ਦਾ ਚੱਲ ਰਿਹਾ ਆਪਣੇ ਲਵੇ।
ਓਕੇ, ਹਾਂਜੀ, ਠੀਕ ਹੈ। ਲਓ ਵੀ, ਆਸਟ੍ਰੇਲੀਆ ਦਾ 482 ਕੋਈ ਵੀਜ਼ਾ ਕੈਟਾਗਰੀ ਹੈ ਤੇ ਇੱਕ ਆਪਾਂ ਦੱਸਿਆ USA America ਦਾ ਵੀਜ਼ਾ ਹਨਾ।
ਹਾਂਜੀ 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 ਬਿਲਕੁਲ।
ਤੇ ਇਹਦੇ ਵਿੱਚ ਵੀਰੇ ਸਭ ਤੋਂ ਮੇਨ ਚੀਜ਼, ਚਲੋ ਇੱਕ ਆਪਣੇ ਦੋ ਪ੍ਰੋਡਕਟ ਹੋਰ ਵੀ ਨੇ, ਉਹ ਵੀ ਇੱਕ ਵਾਰੀ ਦੱਸ ਦਿਓ, ਉਸ ਤੋਂ ਬਾਅਦ ਮੈਂ ਦੋ ਤਿੰਨ ਚੀਜ਼ਾਂ ਨੇ ਕਿ ਆਪਾਂ ਕਲੀਅਰ ਕਰਾਂਗੇ।
ਬਾਕੀ ਆਪਣੇ ਲਵੇ ਮੰਨ ਲੈ ਹੋਰ ਵੀ ਜਿਵੇਂ ਛੋਟੀਆਂ ਕੰਟਰੀਆਂ, ਗਲਫ ਦਾ ਆ ਗਿਆ, ਦੁਬਈ ਦੇ ਵਿੱਚ, ਸਾਊਦੀ ਅਰਬ ਡਰਾਈਵਰ ਜਾਂ ਕੋਈ ਲੇਬਰ, ਪਲੰਬਰ ਜੋ ਵੀ ਜਾਣਾ ਚਾਹੁੰਦੇ ਨੇ।
ਹਾਂਜੀ ਹਾਂਜੀ, ਠੀਕ ਹੈ,
ਜਿਵੇਂ ਮਲੇਸ਼ੀਆ ਦਾ ਆਪਣੇ ਲਵੇ ਹੇਅਰ ਕਟਿੰਗ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈ, ਬਾਕੀ ਕਿਸੇ ਵੀ ਕੈਟਾਗਰੀ ਵਾਲੇ ਹੋਣ, ਮੰਨ ਲਾ ਆਪਾਂ ਉਹ ਵੀ 10 ਤੋਂ 15 ਦਿਨਾਂ 'ਚ ਬੰਦੇ ਦਾ ਕੰਮ ਹੋ ਜਾਊਗਾ, ਕਰਵਾ ਦਾਂਗੇ।
ਕਰਵਾ ਦਾਂਗੇ।
ਹਾਂਜੀ, ਵੀਜ਼ੇ ਤੋਂ ਬਾਅਦ।
ਪੇਮੈਂਟ ਸਾਰੀ ਰਹੂਗੀ ਵੀਜ਼ੇ ਤੋਂ ਬਾਅਦ। ਹੁਣ ਜਿਹੜੀ ਸਭ ਤੋਂ ਮੇਨ ਚੀਜ਼ ਵੀਰੇ, ਆਪਾਂ ਜਿੰਨੇ ਪ੍ਰੋਡਕਟ ਦੱਸਿਆ ਇਹਦੇ ਵਿੱਚ ਜੋ ਬੱਚੇ ਦੀ ਪ੍ਰੋਫਾਈਲ ਹੈ ਵੀ ਏਜ ਕਿੰਨੀ ਹੋਣੀ ਚਾਹੀਦੀ ਜਾਂ ਹਰ ਤਰ੍ਹਾਂ ਦਾ ਬੰਦਾ ਜਾ ਸਕਦਾ ਹੈ, ਜੋ ਉਹਦੀ ਫੈਮਿਲੀ ਹੈਗੀ, ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ, ਆਪਾਂ ਥੋੜ੍ਹਾ ਡਿਸਕਸ਼ਨ ਕਰੀਏ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਪ੍ਰੋਫਾਈਲ 'ਤੇ ਗੱਲ ਕਰੀ ਜਾਵਾ ਵੀ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈਗੀ।
ਪ੍ਰੋਫਾਈਲ ਤਾਂ ਦੇਖੋ ਨੋਰਮਲ ਹੋਵੇ ਜੀ, ਮੰਨ ਲੈ ਜਿਵੇਂ ਹੁਣ ਇਹ ਛੋਟੀਆਂ ਕੰਟਰੀਆਂ ਦੀ ਆਪਾਂ ਗੱਲ ਕਰੀਏ, ਮਲੇਸ਼ੀਆ ਜਾਂ ਦੁਬਈ, ਸਿੰਗਾਪੁਰ, ਮੰਨ ਲੈ ਜਿਹੜੀ ਆਪਾਂ ਇਹਦੇ ਵਿੱਚ 18 ਪਲੱਸ ਵਾਲੇ ਵੀ ਜਾ ਸਕਦੇ ਨੇ, ਬਸ ਕੰਮ ਨੋਰਮਲ ਬੰਦੇ ਨੂੰ ਥੋੜ੍ਹਾ ਬਹੁਤਾ ਆਉਂਦਾ ਹੋਵੇ।
ਹਾਂਜੀ, ਠੀਕ ਹੈ,
ਹਾਂ ਹਾਂਜੀ।
ਓਕੇ। ਉਹ 'ਤੇ ਨਹੀਂ ਕੋਈ ਸਟੱਡੀ ਦਾ ਚੱਕਰ ਤੇ ਨਹੀਂ ਗਾ ਵੀ 10ਵੀਂ ਕਰੀ ਹੋਵੇ ਨਾ ਕਰੀ ਹੋਵੇ ਕੱਲ੍ਹ ਨੂੰ ਕਦੇ?
ਨਾ, ਉਹ 'ਚ ਸਟੱਡੀ ਦਾ ਕੋਈ ਚੱਕਰ ਨਹੀਂ, ਜੇ ਕੋਈ ਡਰਾਈਵਰ ਵੀਰ ਹੈ ਜਾਂ ਕਿਸੇ ਵੀ ਤਰ੍ਹਾਂ ਦਾ, ਜਿਵੇਂ ਮੰਨ ਲਾ ਗਲਫ ਕੰਟਰੀ ਜਾਣਾ ਚਾਹੁੰਦੇ ਨੇ, ਉਹ 'ਚ ਚਾਹੇ ਅਨਪੜ੍ਹ ਬੰਦਾ ਉਹ ਵੀ ਚੱਲੂਗਾ, ਕੋਈ ਇਸ਼ੂ ਨਹੀਂ।
ਹਾਂ ਹਾਂ, ਕੋਈ ਇਸ਼ੂ ਨਹੀਂ ਹੈਗਾ।
ਹਾਂਜੀ।
ਬਸ ਇਹਦੇ ਵਿੱਚ ਏਜ ਰਿਕੁਆਇਰਮੈਂਟ ਹੈ, ਇਹ ਚੀਜ਼ ਨੋਟ ਕਰ ਲਿਆ ਕਰੋ, ਕਿਉਂਕਿ ਬਹੁਤ ਸਾਰੀਆਂ ਦੇਖੋ ਚੀਜ਼ਾਂ ਵੀਰੇ ਦੇਖੋ ਆਪਾਂ ਕਲੀਅਰ ਨਹੀਂ ਵੀ ਕਰ ਪਾਉਂਦੇ।
ਹਾਂ ਹਾਂ ਹਾਂਜੀ ਹਾਂਜੀ।
ਤੁਹਾਡੇ ਮਨ ਦੇ ਵਿੱਚ ਵੀ ਕੋਈ ਹੋਰ ਵੀ ਰਿਲੇਟਡ ਦੇ ਸਵਾਲ ਹੈ ਨਾ ਵੀ ਜਿਵੇਂ ਬਾਈ ਹੋਰਾਂ ਨੇ ਬਹੁਤ ਸਾਰੇ ਕੰਟਰੀਆਂ ਬੋਲਣੇ, ਛੋਟੀਆਂ ਕੰਟਰੀ ਵੀ ਨੇ, ਵੱਡੀਆਂ ਕੰਟਰੀਆਂ ਵੀ ਨੇਗੀਆਂ।
ਹਾਂ।
ਇਹਦੇ ਵਿੱਚ ਜਿਹੜੇ ਇੰਟਰਸਟਡ ਨੇ, ਤੁਸੀਂ ਜਿਹੜਾ ਸਕਰੀਨ 'ਤੇ ਨੰਬਰ ਚੱਲ ਰਿਹਾ ਤੇ ਕਾਲ ਕਰਕੇ ਤੁਸੀਂ ਡਿਸਕਸ਼ਨ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ।
ਤੇ ਜੇ ਗੱਲ ਕਰਦੇ ਵੀਰੇ, ਮਿਨੀਮਮ ਏਜ ਬਸ 18 ਹੋਣੀ ਚਾਹੀਦੀ, ਮਤਲਬ 18 ਤੋਂ ਤੁਸੀਂ ਅਬਵ ਹੋਣੇ ਚਾਹੀਦੇ ਹੋ।
ਹਾਂ।
ਹਾਇਰ ਏਜ ਦਾ ਕੋਈ ਚੱਕਰ ਨਹੀਂ, ਚਾਹੇ 40 ਸਾਲ ਦੇ ਹੋ, ਚਾਹੇ 45 ਸਾਲ ਦੇ, ਚਾਹੇ 50 ਦੇ ਹੋ, ਆਪਾਂ ਤੁਹਾਡਾ ਕੰਮ ਕਰਵਾ ਦਾਂਗੇ। ਇਹ ਤਾਂ ਸੀ ਵੀਰੇ ਆਪਣੀ ਛੋਟੀ ਕੰਟਰੀ ਦੀ ਪ੍ਰੋਫਾਈਲ ਦੇ ਲਈ।
ਹਾਂਜੀ।
ਐਵੇਂ ਵੱਡਿਆਂ ਲਈ ਵੀ ਹੈ, ਜਿਹੜੇ ਆਪਾਂ ਅਮਰੀਕਾ ਜਾਂ ਆਸਟ੍ਰੇਲੀਆ ਦੱਸਿਆ ਹੈਗਾ, ਉਹਦੇ ਲਈ?
ਹਾਂ, ਵੱਡਿਆਂ ਲਈ ਵੀ ਇਹੀ ਹੈ, ਬਸ 18 ਪਲੱਸ ਜੀ। ਉਹਦੇ ਲਈ ਐਂ ਵੀ ਪਲੱਸ 2 ਪਾਸ ਹੋਣਾ ਚਾਹੀਦਾ ਬੱਚਾ।
ਓਕੇ।
ਜਿਵੇਂ ਆਸਟ੍ਰੇਲੀਆ ਜਾਂ ਮੰਨ ਲਾ USA ਦਾ ਚੱਲ ਰਿਹਾ।
ਹਾਂ, ਉਹ ਚੀਜ਼ ਸਭ ਤੋਂ ਜ਼ਿਆਦਾ ਮੇਨ ਸੀਗੀ ਜਿਹੜੀ USA ਤੇ ਆਸਟ੍ਰੇਲੀਆ ਨੇ ਹੁਣ ਵੀਰ ਉਹਨਾਂ ਨੇ ਗੱਲ ਕਹੀ ਹੈ ਕਿ ਉਹਦੇ ਵਿੱਚ ਤੁਹਾਡੀ ਮਿਨੀਮਮ ਕੁਆਲੀਫਿਕੇਸ਼ਨ +2 ਹੋਣੀ ਚਾਹੀਦੀ ਹੈਗੀ, ਕਿਉਂਕਿ ਪਹਿਲਾਂ ਕਿਸੇ ਟਾਈਮ ਹੁੰਦਾ ਸੀ ਵੀਰੇ ਆਪਣੇ, ਚਲੋ ਕਹਿ ਦਿੰਦੇ ਆ ਵੀ 10ਵੀਂ ਜ਼ਰੂਰੀ ਲਾਜ਼ਮੀ ਕਰਤੀ ਸੀ, ਪਰ ਹੁਣ ਕੀ ਕਰਤਾ, ਹੁਣ +2 ਲਾਜ਼ਮੀ ਹੋ ਗਈ, ਇੱਕ ਤਰ੍ਹਾਂ ਦੀ ਕੰਪਲਸਰੀ ਹੋ ਗਈ।
ਹਾਂ, ਬਿਲਕੁਲ, ਹਾਂ। ਹਾਂ। ਹਾਂਜੀ।
ਤਾਂ ਤੁਹਾਡੀ ਮਿਨੀਮਮ ਕੁਆਲੀਫਿਕੇਸ਼ਨ ਉਹ +2 ਹੋਣੀ ਚਾਹੀਦੀ ਹੈ ਜੇ ਤੁਸੀਂ ਵੱਡੀ ਕੰਟਰੀ ਦੇ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ।
ਹਾਂ। ਹਾਂ।
ਜੇ ਛੋਟੀ ਕਰਨਾ ਚਾਹੁੰਦੇ ਤਾਂ ਉਹਦੇ ਵਿੱਚ ਤੁਸੀਂ ਅਨਪੜ੍ਹ ਵੀ ਚੱਲ ਜਾਓਗੇ, ਕੋਈ ਚੱਕਰ ਨਹੀਂ।
ਹਾਂ।
ਤੁਹਾਡੇ ਕੋਲ ਕੋਈ ਹਲਕੀ ਫੁਲਕੀ ਸਕਿੱਲ ਹੈਗੀ, ਉਹਦਾ ਤੁਹਾਨੂੰ ਬੈਨੀਫਿਟ ਹੀ ਹੋਊਗਾ। ਤੇ ਇਹਦੇ ਦੋਨਾਂ ਦੇ ਵਿੱਚ ਜੋ ਤੁਹਾਨੂੰ ਚਾਰ ਕੰਟਰੀਆਂ ਦੇ ਆਪਾਂ ਪ੍ਰੋਡਕਟ, ਚਾਰ ਕੀ ਵੱਧ ਕੰਟਰੀ ਹੋਣਗੇ ਵੀਰੇ ਹਨਾ, ਜਿੰਨੇ ਵੀ ਕੰਟਰੀਆਂ ਦੇ ਪ੍ਰੋਡਕਟ ਨੇ ਸਾਰਿਆਂ ਦੇ ਵਿੱਚ ਵੀਰੇ ਆਪਾਂ ਗੱਲ ਕਹੀਏ ਕਿ payment after visa.
ਹਾਂਜੀ ਹਾਂਜੀ। After visa ਜੀ।
ਇਹ ਲੋਕ ਕਈ ਵਾਰ ਕਹਿ ਦੇਣ ਕਿ ਬਈ ਤੁਸੀਂ ਕਹਿ ਰਹੇ ਹੋ, ਸਾਨੂੰ ਕੋਈ ਪ੍ਰੂਫ ਦਿੱਤਾ ਜਾਵੇ।
ਪ੍ਰੂਫ ਦੇ ਲਈ ਆਪਣੇ ਕੋਲ ਬੈਠੇ ਆ ਜੀ ਕਲਾਇੰਟ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਵੀਜ਼ਾ ਅਪਲਾਈ ਦੇ ਲਈ ਆਏ ਹੋਏ ਆ ਅਤੇ ਉਹ ਵੀ ਬੈਠੇ ਆ ਆਪਣੇ ਕੋਲ ਰਿਸੈਪਸ਼ਨ 'ਤੇ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਓਕੇ,
ਹਰ ਕੰਟਰੀ ਦਾ।
ਫਿਰ ਚੱਲੀਏ ਵੀਰੇ, ਫਿਰ ਆਪਾਂ ਗੱਲਬਾਤ ਕਰੇ ਲੈਂਦੇ ਹਾਂ ਹਨਾ।
ਹਾਂ, ਚਲੋ ਜੀ, ਆ ਜਾਓ। ਹਾਂ ਜੀ, ਗੱਲ ਕਰ ਲਓ।
ਤੁਹਾਨੂੰ ਸਾਰਿਆਂ ਨੂੰ ਨਾ ਸ਼ੋਰਟੀ ਵੀ ਹੋ ਜੂਗੀ ਕਿ ਹਾਂ ਬਾਈ ਅਸਲ ਦੇ ਵਿੱਚ ਹੈਗੇ ਨੇ। ਬਾਹਰ ਵੈਸੇ ਕਲਾਇੰਟ ਬੈਠੇ ਤੇ ਜਦੋਂ ਆਪਾਂ ਐਂਟਰ ਕੀਤੇ, ਆਪਾਂ ਉਹਨਾਂ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ ਵੀ ਇੱਥੇ ਪਹੁੰਚੇ ਕਿਵੇਂ ਨੇ ਤੇ ਕੀ ਗੱਲਬਾਤ ਹੈ।
ਹਾਂਜੀ, ਠੀਕ। ਹਾਂਜੀ ਹਾਂਜੀ, ਠੀਕ ਠੀਕ ਹੈ।
ਆਜੋ ਜੀ, ਕੁਛ ਕੁ ਕਲਾਇੰਟ ਬੈਠੇ ਆ, ਆਪਾਂ ਦੇਖਦੇ ਇੱਕ ਦਿਨ ਗੱਲ ਕਰ ਲੈਂਦੇ ਹਾਂ। ਤੇ ਮੈਮ ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਤੇ ਇੱਥੇ ਕਿਵੇਂ ਆਏ ਜੀ, ਉਰੇ ਪਹੁੰਚੇ ਕਿਵੇਂ ਹੋ?
ਮੈਂਨੇ ਇੰਸਟਾਗ੍ਰਾਮ 'ਤੇ ਐਡ ਦੇਖੀ ਸੀ BBSG ਵਾਲਿਆਂ ਦੀ, ਅਤੇ ਉਹਨਾਂ ਨੇ ਮੀਨਜ਼ ਪੈਸੇ ਵੀਜ਼ਾ ਲੱਗਣ ਤੋਂ ਪੈਸੇ ਬਾਅਦ ਦੇ ਵਿੱਚ ਲੈਣਗੇ ਸਭ। ਅਤੇ ਮੇਰੇ ਨਾਲ ਰਿਲੇਟਡ ਗਰਲਸ ਗਈ ਸੀ ਇੱਕ, ਉਹਨੇ ਦੱਸਿਆ ਮੈਨੂੰ ਵੀ ਇੱਥੇ ਆ ਕੇ ਇੱਥੇ ਆਪਦਾ ਵੀਜ਼ਾ ਲਵਾ, ਵੀ ਹੋਰ ਕਿਤੇ ਕੋਈ ਫਾਇਦਾ ਨਹੀਂ ਹੈਗਾ ਭਕਾਈ ਕਰਨ ਦਾ।
ਓਕੇ, ਜਿਹੜੇ ਤੁਹਾਡੇ ਤੁਸੀਂ ਕਹਿ ਰਹੇ ਹੋ ਜਿਹਦਾ ਨਾਮ ਲੈ ਰਹੇ ਹੋ ਤੁਸੀਂ, ਉਹਦੇ ਨਾਲ ਪਹਿਲਾਂ ਗੱਲ ਕਲੀਅਰ ਵੀ ਕੀਤੀ ਸੀਗੀ ਵੀ ਇਹਨਾਂ ਨਾਲ ਐਡਵਾਂਸ ਦੇ ਵਿੱਚ ਪੈਸੇ ਤਾਂ ਨਹੀਂ ਲਿੱਤੇ?
ਹਾਂਜੀ। ਹਾਂਜੀ, ਕਲੀਅਰ ਕੀਤੀ ਸੀ। ਇਹਨਾਂ ਨੇ ਐਡਵਾਂਸ 'ਚ ਪੈਸੇ ਨਹੀਂ ਲੈਤੇ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਤੇ ਸੀਗੇ।
ਤੇ ਆਪਾਂ ਕਿਹੜੀ ਕੰਟਰੀ ਦਾ ਵੀਜ਼ਾ ਲਗਵਾਉਣ ਲਈ ਅਪਲਾਈ?
ਆਸਟ੍ਰੇਲੀਆ ਦਾ ਜੀ।
ਆਸਟ੍ਰੇਲੀਆ ਦਾ।
ਹਾਂਜੀ।
ਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਵੀਰੇ ਆਜੋ ਮਾੜਾ ਜਿਹਾ, ਕਿਉਂ ਡਰੀ ਜਾਂਦਾ, ਜਾ ਭਰਾ ਖੜਾ ਹੋ ਜਾ ਮੇਰਾ ਇੱਕ ਵਾਰੀ। ਤੇ ਆਪਾਂ ਕਿਹੜੀ ਕੰਟਰੀ ਦਾ ਲਵਾਉਣਾ ਆ?
ਮਲੇਸ਼ੀਆ ਦਾ ਜੀ।
ਮਲੇਸ਼ੀਆ ਦਾ।
ਹਾਂਜੀ।
ਇੱਥੇ ਕਿਵੇਂ ਪਹੁੰਚੇ ਆਪਾਂ ਉਰੇ?
ਇੱਥੇ ਆਪਾਂ ਆਪਣੇ ਰਿਸ਼ਤੇਦਾਰ ਗਏ ਸੀ ਪਹਿਲਾਂ, ਉਹਨਾਂ ਦੇ ਜ਼ਰੀਏ ਆਏ ਆਪਾਂ ਜੀ।
ਹਾਂ, ਅੱਛਾ, ਰਿਸ਼ਤੇਦਾਰ ਗਏ ਹੋਏ ਸੀਗੇ, ਉਹਨਾਂ ਨੂੰ ਇਹ ਪੁੱਛ ਲਿਆ ਸੀਗਾ ਵੀ ਪੈਸੇ ਪੂਸੇ ਐਡਵਾਂਸ ਅਡਵੂੰਸ ਦਾ ਕੋਈ ਚੱਕਰ ਤੇ ਨਹੀਂ?
ਹਾਂਜੀ। ਨਹੀਂ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਹੀ।
ਬਾਈ ਵੀਜ਼ਾ ਲੱਗਣ ਤੋਂ ਬਾਅਦ।
ਹਾਂਜੀ।
ਲਓ ਵੀ ਤੁਸੀਂ ਮਤਲਬ ਇੱਕ ਤਰ੍ਹਾਂ ਦਾ ਇਹ ਜ਼ਰੂਰੀ ਚੀਜ਼ਾਂ ਹੋ ਜਾਂਦੀਆਂ ਨੇਗੀਆਂ। ਤੇ ਭਰਾ ਨਾਲ ਮਿਲ ਲਿਓ, ਦੜਬੇ ਦੇ ਵਿੱਚ ਬਾਈ ਹੋਰਾਂ ਦਾ ਕੰਮ ਹੈ। ਸਕਰੀਨ ਤੇ ਐਡਰੈਸ ਤੇ ਕੰਟੈਕਟ ਨੰਬਰ ਚੱਲ ਰਿਹਾ। ਚਾਰ ਪ੍ਰੋਡਕਟ ਤੁਹਾਨੂੰ ਦੱਸਦੇ ਸੀਗੇ ਸਾਰੇ ਜਿੰਨੇ ਵੀ ਹੈਗੇ ਨੇ। ਇਸ ਤੋਂ ਇਲਾਵਾ ਬਹੁਤ ਸਾਰੀ ਕੰਟਰੀਆਂ ਨੇਗੀਆਂ ਨਾ ਵੀਰੇ, ਬਹੁਤ ਸਾਰੇ ਵੀਜ਼ੇ ਨੇ ਜਿੰਨੇ ਵੀ ਨੇ, ਆਪਾਂ ਪੂਰੀ ਡਿਸਕਸ਼ਨ ਵੀ ਨਹੀਂ ਕਰ ਸਕਦੇ ਹੁੰਦੇ।
ਹਾਂਜੀ ਹਾਂਜੀ।
ਸਕਰੀਨ ਤੇ ਨੰਬਰ ਚੱਲ ਰਿਹਾ। ਇੱਕ ਵਿਜ਼ਿਟਿੰਗ ਟਾਈਮ ਦੱਸ ਦਿਓ ਜੀ ਵੀ ਇਹ ਬੰਦਾ ਆਫਿਸ 'ਚ ਆਉਣਾ ਹੋਵੇ ਕਿੰਨੇ ਤੋਂ ਕਿੰਨੇ ਆ ਸਕਦਾ ਜੀ ਉਰੇ?
ਜਿਹੜਾ ਆਫਿਸ ਦਾ ਟਾਈਮ ਹੈ ਆਪਣਾ ਸਵੇਰੇ 9 ਵਜੇ ਤੋਂ 4 ਵਜੇ ਤੱਕ ਜੀ।
9 ਤੋਂ 4 ਵਜੇ ਤੱਕ ਆ ਜਾਣਾ।
4 ਵਜੇ ਤੱਕ, ਹਾਂਜੀ।
ਸੰਡੇ ਆਫ ਹੁੰਦਾ ਜਾਣਾ?
ਸੰਡੇ ਆਫ ਹੁੰਦਾ ਜੀ।
ਲਓ ਜੀ, ਮੰਡੇ ਟੂ ਸੈਟਰਡੇ ਉਰੇ ਪਹੁੰਚ ਜਿਓ 9 ਤੋਂ 4। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਕਾਲ ਕਰਕੇ ਤੁਸੀਂ ਕੋਈ ਵੀ ਡਿਟੇਲ ਲੈਣੀ ਤਾਂ ਲੈ ਸਕਦੇ ਹੋਗੇ। ਬਾਕੀ ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ। ਬਾਕੀ ਵੀਡੀਓ ਸ਼ੇਅਰ ਕਰ ਦਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।